Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਛੱਬੀ ਜੁਲਾਈ ਦਿਨ ਸ਼ੁੱਕਰਵਾਰ ਨੂੰ ਅੱਜ ਦੀਆਂ ਕੁਝ ਖਬਰਾਂ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਵਾਈਲਡ ਫਾਇਰ ਬਾਰੇ ਗੱਲਬਾਤ ਕਰਨੀ ਹੈ, ਫਿਰ ਆਪਾਂ ਗੱਲਬਾਤ ਕਰਨੀ ਹੈ ਕੈਨੇਡਾ ਦੇ ਵਿੱਚ ਕ੍ਰਾਈਮ ਦੀ ਰਿਪੋਰਟ ਆਈ ਹੈ, ਟਰਾਂਸਲਿੰਕ ਇੱਥੇ ਵੈਨਕੂਵਰ ਦੇ ਵਿੱਚ ਇੱਕ ਸਮੱਸਿਆ ਆਈ ਸਾਹਮਣੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਐਡਮਿੰਟਨ ਦੇ ਵਿੱਚ ਕੁਝ ਫਿਰੌਤੀਆਂ ਲੈਣ ਵਾਲੇ ਕਾਬੂ ਕੀਤੇ ਗਏ ਆ, ਸਕੋਸ਼ੀਆ ਬੈਂਕ ਦੇ ਵਿੱਚ ਤਕਨੀਕੀ ਖਰਾਬੀ ਆਈ ਹੈ ਤੇ ਬੀਸੀ ਦੇ ਵਿੱਚ ਪਬਲਿਕ ਹੈਲਥ ਐਮਰਜੈਂਸੀ ਖਤਮ ਕਰ ਦਿੱਤੀ ਗਈ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਇਸ ਵੇਲੇ ਜੰਗਲੀ ਅੱਗਾਂ ਬਾਰੇ। ਜੈਸਪਰ ਸ਼ਹਿਰ ਬਹੁਤ ਸੰਕਟ ਦੇ ਵਿੱਚ ਆ। ਕੱਲ੍ਹ ਦੀਆਂ ਅਸੀਂ ਖਬਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਗੱਲਾਂ ਬਾਤਾਂ ਵੀ ਕਰ ਰਹੇ ਹਾਂ। ਐਡਮਿੰਟਨ ਐਡਮਿੰਟਨ ਦਾ ਐਡਮਿੰਟਨ ਦੇ ਨੇੜੇ ਤੇ ਕੈਲਗਰੀ ਦੇ ਨੇੜੇ ਤਿੰਨ ਚਾਰ ਘੰਟੇ ਦੀ ਦੂਰੀ ਦੇ ਉੱਤੇ ਇੱਕ ਸ਼ਹਿਰ ਆ ਜੈਸਪਰ। ਜੈਸਪਰ ਛੋਟਾ ਜਿਹਾ ਸ਼ਹਿਰ ਆ, ਚਾਰ ਪੰਜ ਹਜ਼ਾਰ ਲੋਕ ਇੱਥੇ ਰਹਿੰਦੇ ਆ। ਦੁਨੀਆ 'ਚ ਪ੍ਰਸਿੱਧ ਆ, ਪ੍ਰਸਿੱਧ ਜੈਸਪਰ ਨੈਸ਼ਨਲ ਪਾਰਕ ਕਰਕੇ ਆ। ਕੈਨੇਡਾ ਦੇ ਜਿਹੜੇ ਕੁਛ ਸਭ ਤੋਂ ਵੱਡੇ ਨੈਸ਼ਨਲ ਪਾਰਕ ਨੇ, ਉਹਨਾਂ ਦੇ ਵਿੱਚੋਂ ਇੱਕ ਪਾਰਕ ਆ। ਸੁੰਦਰਤਾ ਦੇ ਲਈ ਸਿਰਫ ਕੈਨੇਡਾ ਦੇ ਵਿੱਚ ਜਾਂ ਅਲਬਰਟਾ ਦੇ ਵਿੱਚ ਨਹੀਂ ਜਾਣਿਆ ਜਾਂਦਾ, ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ। ਉਹ ਸ਼ਹਿਰ ਤਬਾਹ ਹੋ ਗਿਆ। ਜੰਗਲੀ ਅੱਗਾਂ ਨੇ ਇੰਨੀ ਉੱਥੇ ਭਿਆਨਕ ਤਬਾਹੀ ਮਚਾਈ ਆ ਕਿ ਕੱਲ੍ਹ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਜਦੋਂ ਗੱਲ ਕਰ ਰਹੀ ਸੀ ਤੇ ਉਹ ਰੋ ਰਹੀ ਸੀ ਕਿ ਇੰਨਾ ਸੋਹਣਾ ਸ਼ਹਿਰ ਜਾਂ ਉਹ ਸ਼ਹਿਰ ਜਿਹੜਾ ਮੁੜ ਕੇ ਕਦੇ ਸ਼ਾਇਦ ਇੱਦਾਂ ਦਾ ਤੁਸੀਂ ਨਹੀਂ ਦੇਖ ਸਕਦੇ ਜਿੱਦਾਂ ਦਾ ਇਹ ਪਹਿਲਾਂ, ਕਿ ਉੱਥੇ ਦਾ ਉੱਥੇ ਕੁਛ ਤਰ੍ਹਾਂ ਜਿਹੜਾ ਰਿਹਾ ਆ ਤੇ ਡਿੱਗ ਰਿਹਾ ਆ। ਦੋ ਜਿਹੜੀਆਂ ਉੱਥੇ ਹੋਟਲ ਅਕਮੋਡੇਸ਼ਨ ਬਿਲਡਿੰਗਸ ਆ ਜਿਹੜੀਆਂ ਸੜ ਕੇ ਸੁਆਹ ਹੋ ਗਈਆਂ, ਮਲਾਂਗਾ ਮਨੌਰ ਤੇ ਜਿਹੜੀ ਬੈਨਵਟ ਸਿਊਇਟ ਸੀਗੀ ਉਹ ਦੋਵੇਂ, ਤੇ ਕੁਛ ਕੁ ਹੋਟਲ ਹਜੇ ਉੱਥੇ ਉਸੇ ਤਰ੍ਹਾਂ ਖੜ੍ਹੇ ਆ। ਪਰ ਬਹੁਤ ਇੱਕ ਭਿਆਨਕ ਦ੍ਰਿਸ਼ ਆ ਇਸ ਸਾਰੇ ਸ਼ਹਿਰ ਦਾ, ਜਿਹੜਾ ਬਹੁਤ ਜ਼ਿਆਦਾ ਲੋਕਾਂ ਨੂੰ ਸਮੱਸਿਆ ਹੋ ਰਹੀ ਆ, ਦੇਖਿਆ ਨਹੀਂ ਜਾ ਰਿਹਾ ਉਹ ਸਾਰੇ ਕੁਛ ਨੂੰ। ਜਿਹੜੇ ਰਿਨਾਊਂਡ ਲਗਜ਼ਰੀ ਹੋਟਲ ਨੇ ਉੱਥੋਂ ਦੇ, ਕਿਉਂਕਿ ਬਹੁਤੇ ਘਰ ਤਾਂ ਹੈ ਨਹੀਂ, ਲੋਕ ਬਹੁਤੇ ਰਹਿੰਦੇ ਨਹੀਂ ਉੱਥੇ, ਕੁਛ ਟੈਂਪਰੇਰੀ ਵਰਕ ਆਪਸ਼ਨ ਸੀ ਰਹਿਣ ਵਾਲੀਆਂ, ਪਰ ਫਿਰ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸੰਕਟ। ਤੇ ਅੱਗ ਕੱਢਿਆ ਇੱਥੋਂ ਪੰਜ ਹਜ਼ਾਰ ਇੱਥੇ ਦਾ ਰਹਿਣ ਵਾਲਾ ਸੀ, ਵੀਹ ਹਜ਼ਾਰ ਬਾਹਰਲਾ ਸੀ, ਤੇ ਉਹ ਟੂਰਿਸਟ ਜਿਹੜੇ ਸੀਗੇ ਉਹਨਾਂ ਨੂੰ ਇੱਥੋਂ ਕੱਢਿਆ। ਤਿੰਨ ਲੱਖ ਸੱਠ ਹਜ਼ਾਰ ਹੈਕਟੇਅਰ ਦੇ ਵਿੱਚ ਲਗਭਗ ਨੱਬੇ ਹਜ਼ਾਰ ਏਕੜ ਦੀ ਜਿਹੜੀ ਜਗ੍ਹਾ ਆ, ਸਾਰੇ ਦੇ ਸਾਰੇ ਦੇ ਉੱਤੇ ਅਸਰ ਪਿਆ। ਜਿਸ ਕਿਸਮ ਦੀਆਂ ਜਿਹੜੀਆਂ ਚੀਜ਼ਾਂ ਨੇ, ਜੇ ਖਾਸ ਕਰ ਬੱਚਿਆਂ ਦੇ ਨਾਲ ਸੰਬੰਧਿਤ ਜਿਹੜੇ ਕੇਸਸ ਨੇ, ਉਹਦੇ 'ਚ ਵਾਧਾ ਹੋਇਆ ਪਿਛਲੇ ਸਾਲ ਦੇ ਵਿੱਚ। ਚਾਈਲਡ ਪੋਰਨੋਗ੍ਰਾਫੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਕੈਨੇਡਾ ਦੇ ਵਿੱਚ ਵਧੀ ਆ ਜੇਕਰ ਇਹਨੂੰ ਦੇਖਿਆ ਜਾਵੇ ਪਿਛਲੇ ਸਾਲਾਂ ਦੇ ਮੁਕਾਬਲੇ। ਜਿਹੜੀ ਇੰਟਰਨੈਟ ਚਾਈਲਡ ਐਕਸਪਲੋਇਟੇਸ਼ਨ ਯੂਨਿਟਸ ਆ, ਉਹਨਾਂ ਨੇ ਇਹ ਸਾਰਾ ਕੁਝ ਹਿਸਾਬ ਕਿਤਾਬ ਲਾ ਕੇ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਦੇ ਵਿੱਚ ਜਦੋਂ ਦੱਸਿਆ, ਅਸਲ 'ਚ ਸਾਰਾ ਹਿਸਾਬ ਕਿਤਾਬ ਰੱਖਦੇ ਆ ਕਿ ਕਿਹੜਾ ਜੁਰਮ ਕਿੰਨਾ ਵਧਿਆ।
ਕਿਹੜਾ ਕ੍ਰਾਈਮ ਕਿੱਦਾਂ ਵਧਿਆ। ਹੁਣ ਲੋਕਾਂ ਦੀ ਮਾਨਸਿਕਤਾ ਕਹਿ ਲਓ ਜਾਂ ਲੋਕਾਂ ਦੀ ਇਹ ਜਿਹੜੀ ਮਾਨਸਿਕ ਦਿਵਾਲੀਆਪਣ ਅੱਜ ਦੇ ਸਮੇਂ ਦੇ ਵਿੱਚ ਸੁਸਾਇਟੀ ਦਾ, ਕਿ ਇਧਰਲੇ ਪਾਸੇ ਨੂੰ ਜਾ ਰਹੇ ਆ ਜ਼ਿਆਦਾ ਚਾਈਲਡ ਪੋਰਨੋਗ੍ਰਾਫੀ ਦੇ ਵੱਲ ਨੂੰ। ਤੇ ਇਹ ਇੱਕੀ ਹਜ਼ਾਰ ਚਾਰ ਸੌ ਸਤਾਰਾਂ ਇੰਸੀਡੈਂਟ ਜਿਹੜੇ ਪੁਲਿਸ ਦੇ ਵਿੱਚ ਰਿਪੋਰਟ ਹੋਇਆ ਚਾਈਲਡ ਪੋਰਨੋਗ੍ਰਾਫੀ ਦੇ, ਬੱਚਿਆਂ ਦੇ ਨਾਲ ਅਸ਼ਲੀਲ ਕਿਸਮ ਦਾ ਜਿਹੜਾ ਮਟੀਰੀਅਲ ਆ, ਬਵੰਜਾ ਪਰਸੈਂਟ ਵਾਧਾ ਹੋਇਆ ਇੰਸੀਡੈਂਟ ਜਿਹੜੇ ਆ ਇੱਕ ਲੱਖ ਦੇ ਪਿੱਛੇ ਕੈਨੇਡਾ ਦੇ ਵਿੱਚ। ਜੇਕਰ ਇਹਨੂੰ ਮਤਲਬ ਹੰਡਰਡ ਥਾਊਸੈਂਡ ਦੇ ਪਿੱਛੇ ਬਵੰਜਾ ਪਰਸੈਂਟ ਵਾਧਾ ਹੋਇਆ ਜੇ ਇਹਨੂੰ ਵੀਹ ਸੌ ਬਾਈ ਦੇ ਨਾਲ ਮੁਕਾਬਲਾ ਕਰਕੇ ਦੇਖਦੇ ਆ। ਜਿਹੜੀ report on police reported crime, police ਕੋਲ ਜਿਹੜਾ ਰਿਪੋਰਟ ਹੋਇਆ ਕ੍ਰਾਈਮ ਜਿਹਦੇ ਦੱਸਿਆ ਗਿਆ, ਉਹਦੇ ਉੱਤੇ ਜਿਹੜੀ ਰਿਪੋਰਟ ਆਈ ਆ ਉਹ ਦੱਸਦੀ ਹੈ ਕਿ ਬਹੁਤ ਵੱਡਾ ਕੰਟਰੀਬਿਊਟਰ ਇਹ ਸਾਰੇ ਵਾਧੇ ਦੇ ਵਿੱਚ ਜਿਹੜੀ ਕ੍ਰਾਈਮ ਸਿਵਿਅਰਟੀ ਇੰਡੈਕਸ ਦੇ ਵਿੱਚ ਇਹ ਆ, ਦੋ ਪਰਸੈਂਟ ਸਾਲ ਦੇ ਵਿੱਚ ਵਧਿਆ। ਸੋ ਇੱਕ ਪਾਸੇ ਇਹ ਤੇ ਘਟਣਾ ਚਾਹੀਦਾ ਪਰ ਵਧ ਰਿਹਾ ਆ। ਜਿਹੜਾ ਰੇਟ ਰਿਪੋਰਟ ਕੀਤਾ ਗਿਆ ਉਹਦੇ ਵਿੱਚ ਪੰਜ ਲੱਖ ਪੰਜ ਹਜ਼ਾਰ ਅੱਠ ਸੌ ਤਰਤਾਲੀ ਇੰਸੀਡੈਂਟ ਜਿਹੜੇ ਇੱਕ ਲੱਖ ਦੇ ਪਿੱਛੇ ਵੀਹ ਸੌ ਤੇਈ ਦੇ ਵਿੱਚ ਸੀਗੇ, ਜਿਹੜੇ ਹੁਣ ਹੈਗੇ ਆ, ਤੇ ਜਿਹੜੇ ਬਾਈ ਦੇ ਵਿੱਚ ਪੰਜ ਹਜ਼ਾਰ ਛੇ ਸੌ ਨੜਿਨਵੇਂ ਸੀ, ਜਾਣੀ ਕਿ ਛਪੰਜਾ ਸੌ ਤੋਂ ਵੱਧ ਕੇ ਅਠਵੰਜਾ ਸੌ ਇੰਸੀਡੈਂਟ ਹੋ ਗਏ ਲੱਖ ਦੇ ਪਿੱਛੇ, ਵਾਧਾ ਹੋ ਗਿਆ ਇਹਦੇ ਵਿੱਚ। ਜਿਹੜੇ ਤਰਵੰਜਾ ਇੰਸੀਡੈਂਟ ਜਾਂ ਵਾਰਦਾਤਾਂ ਇੱਦਾਂ ਦੀਆਂ ਹੋਈਆਂ ਜਿਹਦੇ ਵਿੱਚ ਪਿਛਲੇ ਸਾਲ ਦੇ ਵਿੱਚ ਬਹੁਤੇ ਕੇਸਿਸ ਜਿਹੜੇ ਆ ਜਿਹਦੇ ਵਿੱਚ ਕੋਈ ਨਾ ਕੋਈ ਜਿਹੜੀ ਜਿਹੜੇ ਇਹ ਲੋਕ ਸੀਗੇ ਇਨਵੋਲਵ ਸੀਗੇ, ਵੱਡੀ ਚਿੰਤਾ ਦੀ ਗੱਲ। ਬਾਕੀ ਵੀ ਕ੍ਰਾਈਮ ਬਾਰੇ ਰਿਪੋਰਟ ਆਈ ਹੈ ਇਹਦੇ ਵਿੱਚ ਕਿ ਕਿੱਥੇ ਕਿੰਨਾ ਕ੍ਰਾਈਮ, ਜਿਵੇਂ ਹੇਟ ਕ੍ਰਾਈਮ ਆ, ਹੇਟ ਕ੍ਰਾਈਮ ਵਧਿਆ, ਛੱਤੀ ਸੌ ਬਾਰਾਂ ਇੰਸੀਡੈਂਟ ਵੀਹ ਸੌ ਬਾਈ ਦੇ ਵਿੱਚ ਹੋਏ ਸੀ ਤੇ ਤਰਤਾਲੀ ਸੌ ਸਤੱਤਰ ਤੇਈ ਦੇ ਵਿੱਚ ਹੋਏ ਆ। ਨਫ਼ਰਤ ਲੋਕਾਂ ਦੇ ਨਾਲ, ਚਾਹੇ ਧਰਮ ਦੇ ਆਧਾਰ ਤੇ ਚਾਹੇ ਕਹਿ ਲਓ ਰੇਸ ਦੇ ਆਧਾਰ ਦੇ ਉੱਤੇ, ਜਿਹੜਾ ਹੇਟ ਕ੍ਰਾਈਮ ਆ, ਫਰੌਤੀਆਂ, ਐਕਸਟੋਰਸ਼ਨ, ਪੈਂਤੀ ਇੰਸੀਡੈਂਟ ਜਿਹੜੇ ਇਹ ਸੀਗੇ ਤੇ ਉਹ ਉਹਦੇ ਵਿੱਚ ਵਾਧਾ ਹੋਇਆ। ਮੋਟਰ ਵਹੀਕਲ ਥੈਫਟ ਦੇ ਵਿੱਚ ਬਾਰਾਂ ਪਰਸੈਂਟ ਵਾਧਾ ਹੋਇਆ। ਜਿਹੜੀਆਂ ਰੋਬਰੀਜ਼ ਆ, ਡਾਕੇ ਆ, ਚਾਰ ਪਰਸੈਂਟ ਉਹ ਵਧੇ ਆ। ਫਰਾਡ ਬਾਰਾਂ ਪਰਸੈਂਟ ਵਧੇ। ਮਤਲਬ ਸਾਰੇ ਪਾਸੇ ਜਿੱਥੇ ਇਹ ਸਾਰਾ ਕੁਝ ਥੱਲੇ ਨੂੰ ਜਾਣਾ ਚਾਹੀਦਾ ਸੀ, ਉੱਤੇ ਨੂੰ ਜਾ ਰਿਹਾ। ਜਿਹੜਾ ਇੱਕ ਵੱਡੀ ਫਿਕਰ ਵਾਲੀ ਗੱਲ ਆ, ਜਿਹੜੇ ਹੋਮੋਸਾਈਡ ਰੇਟ ਆ ਉਹ ਚੌਦਾਂ ਪਰਸੈਂਟ ਨੈਸ਼ਨਲ ਲੈਵਲ ਦੇ ਉੱਤੇ ਤੇਈ ਦੇ ਵਿੱਚ ਡਿਕਰੀਜ਼ ਹੋਇਆ। ਇਹ ਇੱਕ ਚੰਗੀ ਗੱਲ ਆ। ਬਾਕੀ ਕਈ ਥਾਵਾਂ ਦੇ ਉੱਤੇ ਜਿਹੜੀ ਉਹਦੇ ਇੰਸੀਡੈਂਟਸ ਜਿਹੜੇ ਨੇ, ਜਿਵੇਂ ਕੁਛ ਹੋਰ ਥਾਂ ਸਾਰੀਆਂ ਚੀਜ਼ਾਂ ਦੇ ਉੱਤੇ ਵੱਖ-ਵੱਖ ਕਿਸਮ ਦੇ ਜਿਹੜੇ ਕ੍ਰਾਈਮ ਨੇ, ਕ੍ਰਾਈਮ ਰੇਟ ਦੀ ਸਿਵੀਅਰਟੀ ਰੀਜਨ ਦੇ ਹਿਸਾਬ ਨਾਲ ਵੀ ਉਹਨਾਂ ਨੇ ਕੱਢੀ ਆ। ਜਦੋਂ ਬ੍ਰੇਕਡਾਊਨ ਕਰਕੇ ਦੇਖਦੇ ਆ ਇਹ ਸਾਰੇ ਕੁਛ ਦੇ ਵਿੱਚ, ਤੇ ਉਹਦੇ ਵਿੱਚੋਂ ਵੀ ਜਿਹੜੀ ਇੱਕ ਗੱਲਬਾਤ ਸਾਹਮਣੇ ਆਉਂਦੀ ਆ ਕਿ ਕਿੱਥੇ ਤੱਕ ਇਹ ਕ੍ਰਾਈਮ ਪਿਛਲੇ ਸਮੇਂ ਦੇ ਵਿੱਚ ਵਧਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕਿੱਦਾਂ ਘੱਟ ਕੀਤਾ ਜਾ ਸਕਦਾ। ਅਗਲੀ ਗੱਲਬਾਤ ਦੋਸਤੋ, ਮੈਟਰੋ ਵੈਨਕੂਵਰ ਦੇ ਵਿੱਚ ਟ੍ਰਾਂਜ਼ਿਟ ਪ੍ਰੋਵਾਈਡਰ ਜਿਹੜੇ ਨੇ ਉਹ ਕਹਿੰਦੇ ਵੀ ਸਾਡੇ ਕੋਲੇ ਟਰਾਂਸਲਿੰਕ, ਆਪਾਂ ਇੱਥੇ ਵੈਨਕੂਵਰ ਦੇ ਇਲਾਕੇ ਦੇ ਵਿੱਚ ਬੱਸਾਂ ਟ੍ਰੇਨਾਂ ਦੇ ਵਿੱਚ ਜਾਂ ਫੈਰੀਆਂ ਦੇ ਵਿੱਚ ਚੜ੍ਹਦੇ ਹਾਂ, ਇਹਨਾਂ ਨੇ ਹੱਥ ਖੜ੍ਹੇ ਕਰਤੇ। ਉਹ ਕਹਿੰਦੇ ਜਾਂ ਤਾਂ ਸਾਨੂੰ ਪੈਸੇ ਦਿਓ, ਨਹੀਂ ਤਾਂ ਸਾਡੇ ਕੋਲੋਂ ਨਹੀਂ ਹੁੰਦਾ। ਜਿਹੜੀਆਂ ਸਰਵਿਸਿਜ਼ ਨੇ ਪੰਜਾਹ ਪਰਸੈਂਟ ਤੱਕ ਸਾਨੂੰ ਘਟਾਉਣੀਆਂ ਪੈਣਗੀਆਂ ਜੇ ਕੋਈ ਨਵਾਂ ਮਾਡਲ ਨਾ ਲੱਭਾ। ਮਤਲਬ ਜਿੰਨਾ ਕੁਛ ਹੁਣ ਹੋ ਰਿਹਾ ਉਹ ਕਹਿੰਦੇ ਸਾਨੂੰ ਅੱਧਾ ਕਰਨਾ ਪੈਣਾ, ਸਾਡੇ ਕੋਲੇ ਪੈਸੇ ਹੈ ਨਹੀਂ, ਸਾਨੂੰ ਪੈਸੇ ਦਿਓ।
ਸੰਕਟ ਤੇ ਹਰ ਪਾਸੇ ਹੀ ਆ, ਕਿਤੇ ਤੇ ਸਟਾਫ ਨਹੀਂ ਮਿਲਦਾ, ਕਿਤੇ ਬੰਦੇ ਨਹੀਂ ਮਿਲਦੇ, ਕਿਤੇ ਡਾਕਟਰ ਨਹੀਂ ਮਿਲਦੇ, ਨਰਸਾਂ ਨਹੀਂ ਮਿਲਦੀਆਂ ਤੇ ਇਹ ਕਹਿੰਦੇ ਪੈਸੇ ਹੈ ਨਹੀਂ। ਮੈਟਰੋ ਵੈਨਕੂਵਰ ਦੇ ਜਿਹੜੇ ਟਰਾਂਜ਼ਿਟ ਪ੍ਰੋਵਾਈਡਰ ਨੇ, ਉਹਨਾਂ ਨੇ ਕਹਿ ਦਿੱਤਾ, ਰਿਪੋਰਟ ਸ਼ੇਅਰ ਕੀਤੀ ਗਈ ਆ ਮੇਅਰ ਕੌਂਸਲ ਦੇ ਨਾਲ ਵੀਰਵਾਰ ਨੂੰ ਟਰਾਂਸਲਿੰਕ ਨੇ। ਇਹਦੇ ਵਿੱਚ ਟਰਾਂਸਲਿੰਕ ਇਹ ਕਹਿੰਦੀ ਆ ਕਿ ਵੀਹ ਸੌ ਆਹ ਸਾਲ ਉਹ ਕਹਿੰਦੇ ਕੱਢ ਦਾਂਗੇ ਅਸੀਂ, ਅਗਲਾ ਸਾਲ ਵੀ ਨਿਕਲ ਜੂਗਾ, ਪਰ ਅਗਲੇ ਸਾਲ ਦੇ ਅੰਤ ਤੱਕ ਸਾਨੂੰ ਸਾਰਾ ਕੁਝ ਪੰਜਾਹ ਪਰਸੈਂਟ ਘਟਾਉਣਾ ਪਊਗਾ, ਅੱਧਾ ਕਰਨਾ ਪਊਗਾ, ਕਿਉਂਕਿ ਪੈਸੇ ਹੈ ਨਹੀਂ। ਟਰਾਂਸਲਿੰਕ ਦੇ ਵਿੱਚ ਫੰਡਿੰਗ ਹੈ ਬਹੁਤ ਆ, ਮਤਲਬ ਇੱਕ ਪਾਸੇ ਖਰਚੇ ਆ, ਤਨਖਾਹਾਂ ਆ, ਕੰਮ ਆ, ਹੋਰ ਸਾਰਾ ਕੁਝ ਆ, ਦੂਜੇ ਪਾਸੇ ਆਮਦਨ ਆ, ਉਹਦੇ 'ਚ ਫਰਕ ਆ, ਆਮਦਨ ਹੈ ਨਹੀਂ, ਖਰਚੇ ਜ਼ਿਆਦਾ ਆ। ਤੇ ਜਿਹੜਾ ਇਹ ਫਰਕ ਆ ਲਗਭਗ ਛੇ ਸੌ ਮਿਲੀਅਨ ਦਾ ਆ ਹਰ ਸਾਲ ਦੇ ਵਿੱਚ, ਬਜਟ ਦੇ ਵਿੱਚ ਛੇ ਸੌ ਮਿਲੀਅਨ, ਯਾਨੀ ਛੇ ਸੌ ਮਿਲੀਅਨ ਹੋਰ ਚਾਹੀਦੇ ਇਹਨਾਂ ਨੂੰ ਤਾਂ ਜਾ ਕੇ ਖਰਚੇ ਦੇ ਬਰਾਬਰ ਹੁੰਦੇ ਆ ਜਿੰਨਾ ਇਹ ਖਰਚਾ ਕਰ ਰਹੇ ਆ। ਉਹ ਇੱਕ ਵੱਡਾ ਮਸਲਾ ਹੈ ਇਸ ਵੇਲੇ। ਟਰਾਂਸਲਿੰਕ ਦੇ ਕੋਲ ਇਹਨਾਂ ਨੂੰ ਟਰਾਂਜ਼ਿਟ ਸਰਵਿਸ ਕੱਟ ਕਰਨੀਆਂ ਪੈਣਗੀਆਂ। ਹੁਣ ਪੈਸੇ ਆ ਨਹੀਂ ਰਹੇ, ਕਰਨਗੇ ਕੀ? ਤੇ ਉਹ ਜਿਹੜੀ ਇਹਨਾਂ ਟਰਾਂਸਲਿੰਕ ਨੇ ਹੁਣੇ ਅਨਾਉਂਸ ਕੀਤਾ ਕਿ ਨੱਬੇ ਮਿਲੀਅਨ ਜਿਹੜਾ ਕਾਰਪੋਰੇਟ ਕਾਸਟ ਐਫੀਸ਼ੀਐਂਸੀ ਆ ਤੇ ਰੈਵਨਿਊ ਮੈਜਰਸ ਨੇ ਉਹ ਕੀਤੇ ਜਾਣਗੇ ਤਾਂ ਕਿ ਫੰਡਿੰਗ ਗੈਪ ਨੂੰ ਰਿਡਿਊਸ ਕੀਤਾ ਜਾ ਸਕੇ। ਸੋ ਮਤਲਬ ਕੀ ਆ, ਆਮਦਨ ਆ ਨਹੀਂ ਰਹੀ ਤੇ ਛੇ ਸੌ ਮਿਲੀਅਨ ਦਾ ਘਾਟਾ ਕਿੱਥੋਂ ਪੂਰਾ ਕਰਨਾ? ਕੰਮ ਅੱਧਾ ਕਰ ਦਿਓ, ਬੱਸਾਂ ਘਟਾ ਲਓ, ਸਟਾਫ ਘਟਾ ਲਓ, ਜੋ ਮਰਜ਼ੀ ਜੋ ਮਰਜ਼ੀ ਕਰਕੇ ਉਧਰਲਾ ਪਾਸਾ ਜਿਹੜਾ ਅੱਧਾ ਕੀਤਾ ਜਾਣਾ, ਜੇ ਫੰਡਿੰਗ ਨਾ ਆਈ ਅਗਲੇ ਸਾਲ ਵੀਹ ਸੌ ਪੱਚੀ ਦੇ ਅੰਤ ਤੱਕ। ਸੀ ਬੱਸ ਟ੍ਰਿਪ ਨੇ ਜਿਹੜੇ ਉਹਨਾਂ ਦੇ ਉੱਤੇ ਵੀ ਕੁਛ ਨਾ ਕੁਛ ਹੋਊਗਾ। ਵੈਸਟ ਕੋਸਟ ਐਕਸਪ੍ਰੈਸ ਨੂੰ ਜਿਹੜਾ ਉਹਦੇ ਕਮਿਊਟਰ ਆ ਉਹਨੂੰ ਬਾਹਰ ਕੱਢ ਦੇਣਗੇ। ਇਹ ਸਿਰਫ ਮਤਲਬ ਟਰਾਂਜ਼ਿਟ ਇਹਦਾ ਅਸਰ ਮਤਲਬ ਇਹ ਨਹੀਂ ਵੀ ਜਿਹੜੇ ਆਪਾਂ ਬੱਸਾਂ ਦੇ ਵਿੱਚ ਚੜ੍ਹਦੇ ਆ ਜਾਂ ਟ੍ਰੇਨਾਂ ਦੇ ਵਿੱਚ ਇਹਨਾਂ ਦੇ ਉੱਤੇ ਪਊਗਾ, ਇਹਨੇ ਸਾਰੇ ਰੀਜਨ ਦੇ ਉੱਤੇ ਅਸਰ ਪਾਉਣਾ। ਹੁਣ ਇਹਦਾ ਮਤਲਬ ਜੇ ਬੱਸਾਂ ਨਹੀਂ ਹੋਣਗੀਆਂ, ਪੂਰੀਆਂ ਬੱਸਾਂ ਨਹੀਂ ਆਈਆਂ ਤਾਂ ਕੀ ਕਰਨਗੇ ਲੋਕ? ਕਾਰਾਂ 'ਚ ਜਾਣਗੇ ਜ਼ਿਆਦਾ, ਤੇ ਕਾਰਾਂ 'ਚ ਫਿਰ ਹਜ਼ਾਰਾਂ ਲੋਕ ਜੇ ਸੜਕਾਂ ਦੇ ਉੱਤੇ ਆ ਗਏ ਤੇ ਦੇਖ ਲਓ ਵੀ ਸੜਕਾਂ ਜਾਮ ਹੋ ਜਾਣਗੀਆਂ। ਸੋ ਇਹਦਾ ਅਸਰ ਇੱਕ ਉਹਨਾਂ ਮਤਲਬ ਜੇ ਬੰਦਾ ਕਹੇ ਵੀ ਮੇਰੇ ਤੇ ਅਸਰ ਕੀ ਪੈਂਦਾ ਜੀ, ਮੈਂ ਕਿਹੜਾ ਬੱਸ 'ਚ ਜਾਂਦਾ, ਤੁਸੀਂ ਨਹੀਂ ਵੀ ਜਾਂਦੇ, ਤੇ ਜੇ ਉਹਨਾਂ ਨੇ ਬੱਸਾਂ ਘਟਾ ਦਿੱਤੀਆਂ ਤੇ ਫਿਰ ਕਾਰਾਂ ਵਾਲਿਆਂ ਦੀ ਰੋਡ ਦੇ ਉੱਤੇ ਜਿਹੜੀ ਗਿਣਤੀ ਵਧੂਗੀ ਉਹਦਾ ਅਸਰ ਤਾਂ ਸਾਰਿਆਂ ਦੇ ਉੱਤੇ ਪੈਣਾ। ਜਿਹੜੇ ਮਤਲਬ ਲੋਕ ਯੂਜ਼ ਕਰਦੇ ਆ ਉਹ ਇੱਕ ਬਹੁਤ ਵੱਡੀ ਗਿਣਤੀ ਆ। ਇਹਨਾਂ ਨੇ ਇਹ ਦੱਸਿਆ ਆ ਕਿ ਇਹ ਜਿਹੜਾ ਕੱਟ ਆ ਛੇ ਲੱਖ ਪਝੱਤਰ ਹਜ਼ਾਰ ਲੋਕ ਜਿਹੜੇ ਟਰਾਂਜ਼ਿਟ ਸਟਾਪ ਦੇ ਜਿਹੜੇ ਕਹਿ ਲਓ ਕਿ ਵਾਕਿੰਗ ਡਿਸਟੈਂਸ ਦੇ ਵਿੱਚ ਨਹੀਂ ਆ, ਜਿਹੜੇ ਦੋ ਲੱਖ ਪੈਂਹਠ ਹਜ਼ਾਰ ਜਿਹੜੀਆਂ ਜੌਬਸ ਨੇ ਉਹ ਉਹਨਾਂ ਤੱਕ ਪਹੁੰਚਿਆ ਹੀ ਨਹੀਂ ਜਾਣਾ, ਇਹਨਾਂ ਲੋਕਾਂ ਕੋਲੋਂ ਐਕਸੈਸੀਬਲ ਹੀ ਨਹੀਂ ਹੋਣੀਆਂ। ਉਹ ਕਹਿੰਦੇ ਧਮਕੀ ਨਹੀਂ ਆ, ਨਾ ਇਹ ਡਰ ਆ। ਉਹ ਕਹਿੰਦੇ ਸਾਨੂੰ ਰੀਅਲਿਸਟਿਕਲੀ ਇਹਦੇ ਬਾਰੇ ਸੋਚਣਾ ਪਊਗਾ ਕਿ ਅਸਲ ਦੇ ਵਿੱਚ ਹੈ ਕੀ ਆ। ਅਠਾਰਾਂ ਮਹੀਨਿਆਂ ਦੇ ਵਿੱਚ ਸਾਡੇ ਕੋਲੇ ਪੈਸਾ ਨਹੀਂ ਰਹਿਣਾ, ਪੈਸਾ ਚਲੇ ਜਾਣਾ, ਉਹ ਤੋਂ ਬਾਅਦ ਤੁਸੀਂ ਕਰਨਾ ਕੀ ਹੈ ਤੁਸੀਂ ਦੇਖੋ।
ਜਿਹੜੇ ਪੋਰਟ ਕੋਕਿਟਲਮ ਦੇ ਮੇਅਰ ਨੇ ਬ੍ਰੈਡ ਵੈਸਟ, ਉਹਨਾਂ ਨੇ ਵੀ ਮੇਅਰ ਦੀ ਕੌਂਸਲ ਦੇ ਵਿੱਚ ਗੱਲਬਾਤ ਸ਼ੇਅਰ ਕੀਤੀ ਸੀ ਕਿ ਇੱਕ ਘੱਟੋ ਘੱਟ ਸਾਨੂੰ ਤਸਵੀਰ ਬਣਾ ਲੈਣੀ ਚਾਹੀਦੀ ਹੈ ਕਿ ਸਾਡੇ ਕੋਲੇ ਹੈ ਕੀ ਆ, ਜਿਹੜੀ ਜੇ ਮਤਲਬ ਅਗਲੀ ਪ੍ਰੋਵਿੰਸ਼ੀਅਲ ਸਰਕਾਰ ਆਉਂਦੀ ਆ ਤੇ ਉਹ ਕੀ ਕਰਦੀ ਆ ਕਿ ਕੀ ਉਹ ਦਿੰਦੀ ਆ, ਇਹ ਸਾਰੇ ਪੱਖ ਧਿਆਨ ਦੇ ਵਿੱਚ ਰੱਖੇ ਜਾਣਗੇ, ਨਹੀਂ ਤਾਂ ਇੱਕ ਹੋਰ ਸੰਕਟ ਜਿਹੜਾ ਇਸ ਵੇਲੇ ਪੈਦਾ ਹੋ ਸਕਦਾ ਆ। ਪ੍ਰੋਵਿੰਸ ਦੇ ਵਿੱਚ ਜਿਹੜੀ ਰਿਲੀਫ ਫੰਡਿੰਗ ਸੀਗੀ ਕੋਵਿਡ ਦੇ ਦੌਰਾਨ, ਉਹਦਾ ਬਹੁਤ ਵੱਡਾ ਰੋਲ ਸੀ ਇਹਦੇ ਵਿੱਚ। ਜਿਹੜਾ ਉਸ ਵੇਲੇ ਇਹਨਾਂ ਨੂੰ ਪੈਸਾ ਮਿਲਿਆ ਉਹਦੇ ਨਾਲ ਇਹ ਹੁਣ ਤੱਕ ਚੱਲੀ ਜਾਂਦੇ ਆ ਤੇ ਅਗਲੇ ਸਾਲ ਦੇ ਆਖਰ ਤੱਕ ਵੀ ਚੱਲਦੇ ਰਹਿਣਗੇ, ਪਰ ਉਹ ਤੋਂ ਬਾਅਦ ਪੈਸਾ ਹੈ ਨਹੀਂ। ਜਾਂ ਤੇ ਸਰਕਾਰ ਕੁਛ ਕਰੇ ਜਾਂ ਇਹਨਾਂ ਨੂੰ ਕੁਛ ਕਰਨਾ ਪਊਗਾ, ਨਹੀਂ ਤੇ ਗੱਲ ਬੜੀ ਸਿੱਧੀ ਆ ਵੀ ਜਦੋਂ ਡਾਕਟਰ ਹੈ ਨਹੀਂ ਤੇ ਉਹ ਹੈ ਨਹੀਂ ਤੇ ਉਹ ਹੈ ਨਹੀਂ ਤੇ ਲੋਕ ਉਡੀਕਦੇ ਆ। ਐਸੇ ਤਰੀਕੇ ਦੇ ਨਾਲ ਫਿਰ ਬੱਸਾਂ ਵੀ ਨਹੀਂ ਹੋਣਗੀਆਂ, ਟ੍ਰੇਨਾਂ ਵੀ ਨਹੀਂ ਹੋਣਗੀਆਂ ਤੇ ਅੱਧੀਆਂ ਹੋਣਗੀਆਂ, ਤੇ ਲੋਕ ਫਿਰ ਇਧਰਲੇ ਪਾਸੇ ਵੀ ਕਹਿਣਗੇ ਵੀ ਬੱਸਾਂ ਨਹੀਂ ਆਉਂਦੀਆਂ। ਲੋਕ ਤਾਂ ਪਹਿਲਾਂ ਮੰਗ ਕਰਦੇ ਵੀ ਇਹਦੀਆਂ ਸਰਵਿਸਿਜ਼ ਵਧਾਓ, ਕਿੰਨਾ ਕੁਛ ਜਿਹੜਾ ਹੁਣ ਕੀਤਾ ਗਿਆ, ਪਰ ਜੇ ਪਹਿਲੀਆਂ ਵੀ ਅੱਧੀਆਂ ਰਹਿ ਗਈਆਂ ਤਾਂ ਤੁਸੀਂ ਸੋਚ ਸਕਦੇ ਹੋ ਵੀ ਹਾਲਤ ਜਿਹੜੀ ਆ ਉਹ ਕੀ ਹੋ ਸਕਦੀ ਆ। ਅਗਲੀ ਗੱਲਬਾਤ ਦੋਸਤੋ ਜਿਹੜੀ ਐਕਸਟੋਰਸ਼ਨ ਬਾਰੇ, ਐਡਮਿੰਟਨ ਪੁਲਿਸ ਨੇ ਛੇ ਜਣੇ ਫੜੇ ਅੱਜ ਇਸ ਮਾਮਲਿਆਂ ਵਿੱਚ। ਐਕਸਟੋਰਸ਼ਨ ਨੇ ਨਾ ਲੋਕਾਂ ਦੀ ਬੱਸ ਕਰਾ ਦਿੱਤੀ ਪਿਛਲੇ ਸਮੇਂ ਦੇ ਵਿੱਚ, ਤੇ ਕੈਨੇਡਾ ਨੂੰ ਇੱਦਾਂ ਲੱਗਣ ਲੱਗ ਪਿਆ ਵੀ ਇਹ ਕੋਈ ਥਰਡ ਵਰਲਡ ਕੰਟਰੀ ਆ ਜਾਂ ਇਹ ਕੋਈ ਡਿਵੈਲਪਿੰਗ ਕੰਟਰੀ ਆ, ਵੀ ਇਹ ਜਿਹੜੀ ਆ ਮਤਲਬ ਜਿਹੜੇ ਡਿਵੈਲਪਡ ਕੰਟਰੀਜ਼ ਦੇ ਵਿੱਚ ਨਹੀਂ ਆਉਂਦਾ, ਧਮਕੀ ਆਉਂਦੀ। ਇਹਦਾ ਰੌਲਾ ਪੰਜਾਬੀਆਂ ਦੇ ਨਾਲ ਜ਼ਿਆਦਾ ਸੀ। ਫੋਨ ਆਉਂਦਾ ਸੀ ਵੀ ਆ ਚਿੱਠੀ ਆਉਂਦੀ ਸੀ ਵੀ ਆ ਐਤਕੀ ਫੋਨ ਜਾਂ ਚਿੱਠੀ ਆਈ, ਅਗਲੀ ਵਾਰੀ ਗੋਲੀ ਆਊਗੀ, ਇੰਨੇ ਮਿਲੀਅਨ ਡਾਲਰ ਤੇ ਇੱਥੇ ਥਾਂ ਦੇ ਉੱਤੇ ਪਹੁੰਚਾ ਦਿਓ। ਲੋਕਾਂ ਨੇ ਸ਼ਰੇਆਮ ਬਾਹਰ ਆ ਕੇ ਦੱਸਿਆ ਵੀ ਸਾਨੂੰ ਧਮਕੀ ਆਈ, ਸਾਨੂੰ ਧਮਕੀ ਆਈ ਆ। ਇਹ ਇੱਥੇ ਵੀ ਹੋਇਆ ਵੈਨਕੂਵਰ ਦੇ ਨੇੜੇ ਤੇੜੇ ਸਰੀ ਜਾਂ ਇੱਥੇ, ਉੱਧਰ ਟੋਰਾਂਟੋ ਬਰੈਂਪਟਨ ਦੇ ਵਿੱਚ ਵੀ ਹੋਇਆ ਤੇ ਅਲਬਰਟਾ ਦੇ ਵਿੱਚ ਐਡਮਿੰਟਨ ਦੇ ਵਿੱਚ ਵੀ ਹੋਇਆ। ਐਡਮਿੰਟਨ 'ਚ ਬੜਾ ਵੱਖਰਾ ਤਰੀਕਾ ਸੀ ਕਿਉਂਕਿ ਬਿਲਡਰ ਬਹੁਤ ਨੇ ਉੱਥੇ, ਘਰ ਬਣਦੇ ਨੇ, ਨਵੀਂ ਕੰਸਟਰਕਸ਼ਨ ਬਹੁਤ ਹੋ ਰਹੀ ਆ। ਕਹਿੰਦੇ ਵੀ ਜਾਂ ਤੇ ਇੰਨੇ ਪੈ ਮਾਫੀ ਚਾਹੁੰਦੇ ਵੀ ਜਾਂ ਤੇ ਇੰਨੇ ਜਿਹੜੇ ਸਾਨੂੰ ਮਨੀ ਦੇ ਦਿਓ, ਨਹੀਂ ਤਾਂ ਅਸੀਂ ਤੁਹਾਡਾ ਘਰ ਨੂੰ ਅੱਗ ਲਾ ਦਾਂਗੇ, ਤੇ ਅੱਗਾਂ ਲੱਗੀਆਂ ਵੀ, ਖੜੇ ਖਲੋਤੇ ਘਰਾਂ ਨੂੰ ਸਾੜ ਦਿੱਤਾ ਗਿਆ। ਚਾਲੀ ਇਨਸੀਡੈਂਟ ਕਹਿੰਦੇ ਹੋਏ ਆ ਇਹੋ ਜਿਹੇ ਪਿਛਲੇ ਸਮੇਂ ਦੇ ਵਿੱਚ, ਜਿੱਥੇ ਜਾਂ ਤਾਂ ਅੱਗ ਲਾ ਦਿੱਤੀ ਗਈ ਜਾਂ ਅੱਗ ਲਾਉਣ ਦਾ ਯਤਨ ਕੀਤਾ ਗਿਆ। ਪ੍ਰੋਜੈਕਟ ਗੈਸ ਲਾਈਟ ਇੱਕ ਰੈਫਰ ਕੀਤਾ ਗਿਆ ਇਸ ਸਾਰੇ ਕੁਛ ਨੂੰ। ਪੁਲਿਸ ਦੇ ਲਈ ਇਹ ਬਹੁਤ ਵੱਡੀ ਚਿੰਤਾ ਵਾਲੀ ਗੱਲ ਸੀ ਵੀ ਇਹਦਾ ਕੀਤਾ ਕੀ ਜਾਵੇ। ਹੁਣ ਪੁਲਿਸ ਨੇ ਅੱਜ ਜਿਹੜੀ ਰਿਪੋਰਟ ਦਿੱਤੀ ਆ, ਕੰਮ ਕੀਤਾ ਵੀ ਉਹਦੇ ਉੱਤੇ ਉਹਨਾਂ ਨੇ ਕੁਝ ਗ੍ਰਿਫਤਾਰੀਆਂ ਕੀਤੀਆਂ। ਕੱਲ੍ਹ ਵੀਰਵਾਰ ਨੂੰ ਜਿਹੜੇ ਆਫੀਸਰਸ ਆ ਉਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਛੇ ਜਣਿਆਂ ਨੂੰ ਗ੍ਰਿਫਤਾਰ ਕੀਤਾ। ਇੱਕ ਦਾ ਨਾਂ ਜਸ਼ਨਦੀਪ ਕੌਰ ਆ, ਇਹਦੀ ਉਮਰ ਉੱਨੀ ਸਾਲ ਆ, ਗੁਰਕਰਨ ਸਿੰਘ ਦੀ ਉਮਰ ਉੱਨੀ ਸਾਲ ਆ, ਮਾਨਵ ਹੀਰ ਦੀ ਉਮਰ ਉੱਨੀ ਸਾਲ ਆ, ਦਿਵਨੂਰ ਅਸ਼ਟ ਦੀ ਉਮਰ ਉੱਨੀ ਸਾਲ ਆ ਤੇ ਪਰਮਿੰਦਰ ਸਿੰਘ ਦੀ ਉਮਰ ਇੱਕੀ ਸਾਲ ਆ। ਇੱਕ ਦੀ ਉਮਰ ਸਤਾਰਾਂ ਸਾਲ ਆ, ਉਹਦਾ ਨਾਂ ਨਹੀਂ ਦੱਸਿਆ, ਮੁੰਡਾ ਕੁੜੀ ਆ ਕਿਉਂਕਿ ਮਾਈਨਰ ਆ। ਇੱਕ ਹੋਰ ਆ ਮਨਿੰਦਰ ਧਾਲੀਵਾਲ, ਉਹਦੇ ਕੈਨੇਡਾ ਵਾਈਡ ਚੌਵੀ ਸਾਲ ਇਹਦੀ ਉਮਰ ਆ। ਇਹਨਾਂ ਨੇ ਵਾਰੰਟ ਜਾਰੀ ਕਰ ਦਿੱਤੇ ਵੀ ਅਸਲ ਦੇ ਵਿੱਚ ਇਹਦੇ ਉੱਤੇ ਵੀ ਜਿਹੜੀਆਂ ਦੋਸ਼ ਲੱਗੇ ਆ, ਜਿਹੜੀ ਕ੍ਰਿਮੀਨਲ ਆਰਗੇਨਾਈਜੇਸ਼ਨਸ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਇਹਦੇ ਲਈ ਜ਼ਿੰਮੇਵਾਰ ਆ। ਇਹ ਗਰੁੱਪ ਜਿਹਦੇ ਵਿੱਚ ਇਹ ਧਾਲੀਵਾਲ ਦਾ ਨਾਮ ਵੀ ਆਉਂਦਾ, ਇਹਨਾਂ ਦੇ ਉੱਤੇ ਚੁਰੰਜਾ ਚਾਰਜਿਸ ਲੱਗੇ ਆ।
ਇਹ ਐਡਮਿੰਟਨ ਪੁਲਿਸ ਸਰਵਿਸ ਦੀ ਹਿਸਟਰੀ ਦੇ ਵਿੱਚ ਇੱਕ ਸਭ ਤੋਂ ਵੱਡੀ ਇਨਵੈਸਟੀਗੇਸ਼ਨ ਦੇ ਵਿੱਚੋਂ ਇੱਕ ਹੁਣ ਤੱਕ ਮੰਨੀ ਗਈ ਹੈ। ਤੇ ਸੋ ਇਹ ਜਿਹੜੀ ਇਹਨਾਂ ਨੇ ਜਾਣਕਾਰੀ ਦਿੱਤੀ ਹੈ, ਉਹ ਕਹਿੰਦੇ ਸਾਨੂੰ ਲੱਗਦਾ ਕਿ ਜਿਹੜੇ ਇਸ ਵੇਲੇ ਜਿਸ ਤਰੀਕੇ ਦੇ ਨਾਲ ਲੋਕ ਇੱਥੇ ਆਏ ਆ ਤੇ ਜਿਸ ਤਰੀਕੇ ਦੇ ਨਾਲ ਧਮਕੀਆਂ ਮਿਲੀਆਂ, ਹੁਣ ਇਹਦੇ ਵਿੱਚੋਂ ਅੱਗੇ ਕੁਝ ਤੰਦਾਂ ਨਿਕਲਣਗੀਆਂ, ਖਾਸ ਕਰਕੇ ਕਿਉਂਕਿ ਇਹਦੇ ਵਿੱਚ ਸਾਊਥ ਏਸ਼ੀਅਨ ਕਮਿਊਨਿਟੀ ਸਿੱਧੀ ਸਿੱਧੀ ਇਨਵੋਲਵ ਸੀ, ਜਾਂ ਕਹਿ ਲਓ ਪੰਜਾਬੀ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਇਨਵੋਲਵ ਸੀਗੇ। ਤੇ ਇਹ ਵੀ ਹੁਣ ਬਦਕਿਸਮਤੀ ਕਹਿ ਲਓ ਵੀ ਜਿਹੜੇ ਫੜੇ ਗਏ ਆ ਉਹ ਵੀ ਪੰਜਾਬੀ ਨੇ, ਜਿਹੜੇ ਛੇ ਦੇ ਛੇ ਫੜੇ ਆ ਇਹਨਾਂ ਨੇ, ਇੱਕ ਦਾ ਚਲੋ ਨਾਂ ਨਹੀਂ ਦੱਸਿਆ, ਪਰ ਇਹ ਸਾਰੇ ਪੰਜਾਬੀ ਨੇ। ਹੁਣ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਕਿਸੇ ਨੂੰ ਕੋਈ ਹੋਰ ਜਾਣਕਾਰੀ ਹੋਵੇ ਤਾਂ ਸਾਡੇ ਨਾਲ ਸੱਤ ਸੌ ਅੱਸੀ ਤਿੰਨ ਸੌ ਇਕਾਨਵੇਂ ਤੇ ਬਤਾਲੀ ਉਣਾਸੀ ਇਸ ਨੰਬਰ ਦੇ ਉੱਤੇ ਕਾਲ ਕਰੋ, seven eight zero three nine one four two seven nine। ਤੇ ਜੇ ਕੋਈ ਨਹੀਂ ਆਪਣਾ ਨਾਂ ਥਾਂ ਦੱਸਣਾ ਚਾਹੁੰਦਾ, ਅਨੋਨਿਮਸ ਰਹਿਣਾ ਚਾਹੁੰਦਾ, ਉਹ ਵੀ ਰਿਪੋਰਟ ਕਰ ਸਕਦਾ ਕ੍ਰਾਈਮ ਸਟਾਪਰਸ ਦੇ ਉੱਤੇ one eight hundred three two one eight hundred two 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 eight four seven seven, ਇੱਕ ਅੱਠ ਸੌ ਦੋ ਸੌ ਬਾਈ ਚੁਰਾਸੀ ਸਤੱਤਰ, ਜਾਂ ਆਨਲਾਈਨ ਤੁਸੀਂ ਜਿਹੜਾ W W W dot P three tips dot com ਦੇ ਉੱਤੇ ਜਾ ਕੇ ਵੀ ਜਾਣਕਾਰੀ ਸਾਂਝੀ ਕਰ ਸਕਦੇ ਹੋ। ਇਸ ਸਾਲ ਦੇ ਸ਼ੁਰੂ ਦੇ ਵਿੱਚ ਚੌਂਤੀ ਇੰਸੀਡੈਂਟ ਇਸ ਕੇਸ ਦੇ ਵਿੱਚ ਹੋਏ ਸੀ, ਛੇ ਜਣਿਆਂ ਨੂੰ ਚਾਰਜ ਕੀਤਾ ਗਿਆ ਸੀ ਤੇ ਉਹ ਉਹਨਾਂ ਦੇ ਵਿੱਚ ਇੱਕ ਉੱਨੀ ਸਾਲਾਂ ਦਾ ਵੀ ਵਿਅਕਤੀ ਸੀਗਾ ਜਿਹਨੂੰ ਨੌ ਮਹੀਨੇ ਦੀ ਜੇਲ੍ਹ ਦੀ ਸਜ਼ਾ ਦਿੱਤੀ ਗਈ ਸੀ। ਚਾਰ ਹੋਰ ਉਹਨਾਂ ਨੂੰ ਅਰੈਸਟ ਕੀਤਾ ਗਿਆ ਪਰ ਚਾਰਜ ਨਹੀਂ ਕੀਤਾ ਗਿਆ। ਸੋ ਅੱਜ ਜਿਹੜਾ ਆ ਚਾਰਜ ਇਹਨਾਂ ਦੇ ਉੱਤੇ ਲਾਏ ਗਏ ਆ ਛੱਬੀ ਜਿਹੜੇ ਲਾਏ ਗਏ ਆ ਚਾਲੀ ਰਿਪੋਰਟਡ ਇੰਸੀਡੈਂਟਸ ਦੇ ਵਿੱਚੋਂ। ਸੋ ਲੱਗਦਾ ਹੈ ਕਿ ਹੁਣ ਇਹ ਸਾਰੇ ਸਾਰੇ ਤਾਣਾ ਬਾਣਾ ਜਿਹੜਾ ਸਾਹਮਣੇ ਨਿਕਲ ਕੇ ਆ ਜਾਊਗਾ ਵੀ ਇਹਦੇ ਪਿੱਛੇ ਅਸਲ 'ਚ ਸੀ ਕੌਣ। ਅਗਲੀ ਗੱਲਬਾਤ ਦੋਸਤੋ ਸਕੋਸ਼ੀਆ ਬੈਂਕ ਬਾਰੇ। ਸਕੋਸ਼ੀਆ ਬੈਂਕ ਨੇ ਦੱਸਿਆ ਕਿ ਕੋਈ ਟੈਕਨੀਕਲ ਡਿਫੀਕਲਟੀ ਆਈ ਹੈ ਉਹਨਾਂ ਦੇ ਵਿੱਚ ਤੇ ਜਿਹੜੇ ਡਾਇਰੈਕਟ ਡਿਪੋਜ਼ਿਟ ਆ ਉਹਨਾਂ ਦੇ ਕਲਾਇੰਟਸ ਦੇ ਵਿੱਚ ਉਹ ਜਿਹੜੀਆਂ ਮਿਸਡ ਪੇਮੈਂਟਸ ਦੇ ਮਾਮਲੇ ਅੱਜ ਸਵੇਰੇ ਸਾਹਮਣੇ ਆਏ ਆ। ਉਹ ਕਹਿੰਦੇ ਸਾਡੇ ਕੋਲ ਕੁਝ ਦਿੱਕਤ ਆ ਰਹੀ ਆ, ਕੋਈ ਸਮੱਸਿਆ, ਟੈਕਨੀਕਲ ਇਸ਼ੂ ਆ ਕੁਝ ਕਲਾਇੰਟਸ ਦੇ ਨਾਲ ਜਿਹੜੀਆਂ ਪੇਮੈਂਟਸ ਆ ਡਾਇਰੈਕਟ ਡਿਪੋਜ਼ਿਟ ਦੀਆਂ ਤੇ ਚੈੱਕ ਡਿਪੋਜ਼ਿਟ ਜਾਂ ਉਹ ਕਹਿੰਦੇ ਇਹ ਜਿਹੜਾ ਅਕਾਊਂਟਸ ਦੇ ਉੱਤੇ ਹੈਗਾ। ਸੋ ਕੀ ਸਮੱਸਿਆ ਹਜੇ ਤੱਕ ਨਹੀਂ ਪਤਾ, ਸਮੱਸਿਆ ਤਾਂ ਹੈਗੀ ਆ, ਪਰ ਰੌਲਾ ਇਹ ਆ ਵੀ ਪਿਛਲੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਬਹੁਤ ਇੱਦਾਂ ਦੇ ਕੇਸ ਆ ਗਏ ਆ ਜਿਹਦੇ ਵਿੱਚ ਟੈਕਨੀਕਲ ਪ੍ਰੋਬਲਮ ਆ, ਚਾਹੇ ਉਹ ਵਿੰਡੋ ਦੀ ਅਪਡੇਟ ਸੀਗੀ, ਚਾਹੇ ਉਹ ਲੰਡਨ ਡਰੱਗ ਦੇ ਵਿੱਚ ਥ ਹਮਲਾ ਸੀਗਾ, ਚਾਹੇ ਬੀਸੀ ਗੌਰਮੈਂਟ ਦੇ ਉੱਤੇ ਸੀਗਾ, ਜਿੰਨੇ ਮਰਜ਼ੀ ਇਹ ਸੀਗੇ। ਭਾਵੇਂ ਕਿ ਇਸ ਕੇਸ ਦੇ ਵਿੱਚ ਇੱਦਾਂ ਦਾ ਕੁਛ ਵੀ ਇਨਵੋਲਵ ਨਹੀਂ ਹੈ, ਪਰ ਲੋਕ ਤੰਗ ਨੇ ਇਹਨਾਂ ਚੀਜ਼ਾਂ ਤੋਂ ਵੀ ਕੁਛ ਨਾ ਕੁਛ ਤਕਨੀਕੀ ਤੌਰ ਦੇ ਉੱਤੇ ਇਹੋ ਜਿਹਾ ਹੋ ਜਾਂਦਾ ਕਿ ਜਿਹਦਾ ਮੁੜ ਕੇ ਖਾਮਿਆਜਾ ਲੋਕਾਂ ਨੂੰ ਭੁਗਤਣਾ ਪੈਂਦਾ ਤੇ ਜਿਹੜੇ ਇਹ ਨੇ ਉਹਦਾ ਤਕਨੀਕੀ ਹੱਲ ਛੇਤੀ ਲੱਭਦਾ ਨਹੀਂ, ਕਿਉਂਕਿ ਕੰਪਿਊਟਰ ਜਿੱਥੇ ਕੰਮ ਸੌਖਾ ਕਰਦਾ ਲੋਕਾਂ ਨੂੰ ਸਹੂਲਤ ਹੁੰਦੀ, ਕਿੰਨਾ ਲੋਕਾਂ ਦਾ ਕੰਮ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੋ ਜਾਂਦਾ, ਉੱਥੇ ਇਹ ਸੰਕਟ ਵੀ ਪੈਦਾ ਕਰਦਾ। ਜਦੋਂ ਫਿਰ ਇਹਦੀ ਸਮੱਸਿਆ ਆਉਂਦੀ ਆ, ਉਹਦੇ ਵਿੱਚ ਵੀ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹਨਾਂ ਦੇ ਉੱਤੇ ਇਹਦਾ ਅਸਰ ਪੈਂਦਾ ਆ। ਇਹੀ ਕੁਛ ਹੁਣ ਇਸ ਸਕੋਸ਼ੀਆ ਬੈਂਕ ਦੇ ਵਿੱਚ ਹੋਇਆ ਆ। ਥਰਡ ਪਾਰਟੀ ਵੈਬਸਾਈਟ ਜਿਹੜੀ ਡਾਊਨ ਡਿਟੈਕਟਰ ਆ, ਉਹਨਾਂ ਨੇ ਦੱਸਿਆ ਕਿ ਜਿਹੜੀ ਆਊਟਰੇਜ ਰਿਪੋਰਟਸ ਆ ਓਵਰਨਾਈਟ ਅੱਜ ਸ਼ੁੱਕਰਵਾਰ ਨੂੰ ਰਫਲੀ ਜਿਹੜੀਆਂ ਇਹ ਪੰਜ ਕੁ ਹਜ਼ਾਰ ਸੀਗੀਆਂ ਨੌ ਵਜੇ, ਤੇ ਜ਼ੀਰੋ ਤੋਂ ਲੈ ਕੇ ਪੰਜ ਹਜ਼ਾਰ ਤੱਕ ਪਹੁੰਚ ਗਈਆਂ, ਤੇ ਸਾਢੇ ਕੁ ਦਸ ਵਜੇ ਜਿਹੜਾ ਤੇ ਸਾਢੇ ਕੁ ਦਸ ਵਜੇ ਜਿਹੜਾ ਇਹ ਨੰਬਰ ਸੀਗਾ ਈਸਟਰਨ ਟਾਈਮ ਦੇ ਹਿਸਾਬ ਨਾਲ ਉਨਾਨਵੇਂ ਪਰਸੈਂਟ ਇਸ਼ੂ ਜਿਹੜੇ ਰਿਪੋਰਟ ਸੀਗੇ ਉਹਨਾਂ ਨੂੰ ਡਿਪੋਜ਼ਿਟਸ ਦੇ ਅੰਡਰ ਹੀ ਲੇਬਲ ਕੀਤਾ ਗਿਆ, ਭਾਵ ਮੈਜੋਰਿਟੀ ਜਿਹੜੇ ਇਸ਼ੂ ਸੀਗੇ ਉਹ ਡਿਪੋਜ਼ਿਟ ਦੇ ਨਾਲ ਸੰਬੰਧਿਤ ਹੀ ਸੀਗੇ। ਸੋ ਕਿਉਂਕਿ ਹਜ਼ਾਰਾਂ ਕੈਨੇਡੀਅਨਸ ਨੇ ਪੇਡੇ ਆਉਣ ਵਾਲਾ ਆ ਨੇੜੇ ਅਗਸਤ ਇੱਕ ਨੂੰ, ਤੇ ਫਾਈਨੈਂਸ਼ੀਅਲ ਇਸ ਵੇਲੇ ਕ੍ਰਾਈਸਿਸ ਆ, ਲੋਕ ਔਖੇ ਆ, ਤੇ ਜੇ ਪਹਿਲੀ ਤਰੀਕ ਨੂੰ ਤਨਖਾਹ ਜਿਹਨਾਂ ਦੀ ਡਾਇਰੈਕਟ ਡਿਪੋਜ਼ਿਟ ਨਾਲ ਸਕੋਸ਼ੀਆ ਦੇ ਵਿੱਚ ਆਉਂਦੀ ਹੈ, ਜੇ ਨਾ ਆਈ ਤੇ ਸਮੱਸਿਆ ਹੋ ਸਕਦੀ ਹੈ। ਸੋ ਥੋੜ੍ਹਾ ਜਿਹਾ ਇਸ ਗੱਲ ਦਾ ਖਿਆਲ ਰੱਖਿਆ ਜਾਵੇ। ਪਿਛਲੇ ਸਮੇਂ ਦੇ ਵਿੱਚ ਇੱਕ ਵੱਡੀ ਸਮੱਸਿਆ ਤੇ ਹੁਣ ਸਕੋਸ਼ੀਆ ਬੈਂਕ ਦੇ ਵਿੱਚ ਇਹ ਸਮੱਸਿਆ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਠੀਕ ਨਾ ਹੋਈ ਤਾਂ ਸਮੱਸਿਆ ਵੱਧ ਸਕਦੀ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।